ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਚੈਨਲ ਪੰਜਾਬ ਫੋਰਕਾਸਟ 'ਤੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ ਫਿਰ ਜੁੜ ਗਏ ਹੋ। ਸਭ ਤੋਂ ਪਹਿਲਾਂ ਪਰਮਾਤਮਾ ਨੂੰ ਬਹੁਤ ਬਹੁਤ ਤਰੱਕੀਆਂ ਦੇਵੇ। ਤੇ ਅੱਜ ਅਸੀਂ ਗੱਲ ਕਰਦੇ ਹਾਂ ਕਿ ਇੱਕ ਤੁਹਾਡੇ ਘਰ ਵਿੱਚ ਹਾਂ, ਜੇਕਰ ਸਾਡੇ ਘਰ ਵਿੱਚ ਕੋਈ ਵੀ ਦੁੱਖ ਤਕਲੀਫ ਹੈ ਜਾਂ ਕੋਈ ਵੀ ਇਲਾਜ ਤੋਂ ਇਲਾਜ ਵੀ ਕਰਨਾ ਚਾਹੁੰਦਾ ਹੈ, ਤਾਂ ਤੁਸੀਂ ਵੱਧ ਤੋਂ ਵੱਧ NGO ਕੋਲ ਜਾਓ, ਜੋ ਕਿ ਅਫੀਸ਼ੀਅਲ ਐਕਸਰੇ ਫਾਊਂਡੇਸ਼ਨ ਹੈ। ਉੱਥੇ ਆ ਕੇ ਤੁਸੀਂ ਆਪਣਾ ਜੋ ਕਿ ਦੁੱਖ ਦਰਦ ਦੱਸ ਸਕਦੇ ਹੋ, ਕਿਉਂਕਿ ਉਹ ਹਮੇਸ਼ਾ ਦਸ ਸਾਲਾਂ ਤੋਂ ਮਰੀਜ਼ਾਂ ਦੀ ਸੇਵਾ ਕਰਦੇ ਆ ਰਹੇ ਨੇ। ਅਤੇ ਤੁਸੀਂ ਉੱਥੇ ਆ ਕੇ ਆਪਣੇ ਦੁੱਖ ਦਰਦ ਦੱਸ ਕੇ ਤੁਸੀਂ ਆਪਣੀਆਂ ਜੋ ਕਿ ਇਲਾਜ ਦੀਆਂ ਕਮੀਆਂ ਨੇ ਦੂਰ ਕਰ ਸਕਦੇ ਹੋ। ਇਸ ਨਾਲ ਤੁਹਾਡੀ ਜੋ ਬਿਮਾਰੀਆਂ ਨੇ ਉਹ ਦੂਰ ਹੋ ਸਕਣ, ਤੁਸੀਂ ਵਧੀਆ ਜੋ ਕਿ ਜ਼ਿੰਦਗੀ ਜਿਉ ਸਕੋ। ਇਹ ਅਜਿਹਾ ਜੋ ਕਿ ਵਧੀਆ ਲਗਭਗ ਇਸੇ ਸਾਲ ਕੰਨਾਂ 'ਚ ਕੁਝ ਹੋ ਰਿਹਾ, ਕਿਉਂਕਿ ਅਸੀਂ ਇਹ ਸੋਚ ਰਹੇ ਹਾਂ ਕਿ ਅਸੀਂ ਜੋ ਵੀ ਕੁਝ ਕਰ ਰਹੇ ਹਾਂ, ਇਹ ਸਭ ਕੁਝ ਪਰਮਾਤਮਾ ਦੀ ਰਜ਼ਾ ਵਿੱਚ ਹੋ ਰਿਹਾ, ਪਰੰਤੂ ਪਰਮਾਤਮਾ ਸਾਨੂੰ ਰੰਗ ਦਿਖਾਉਂਦਾ ਹੈ ਕਿ ਤੁਸੀਂ ਵੱਧ ਤੋਂ ਵੱਧ ਇਲਾਜ ਕਰਵਾਓ ਤਾਂ ਕਿ ਤੁਹਾਡੇ ਜੋ ਘਰ ਵਿੱਚ ਕਿਸੇ ਨੂੰ ਵੀ ਦੁੱਖ ਤਕਲੀਫ ਤੁਹਾਡੇ ਬਾਰੇ ਨਾ ਹੋਵੇ। ਜਿੰਨਾ ਜਲਦੀ ਹੋ ਸਕੇ ਤੁਸੀਂ ਕੋਈ ਵੀ ਇਲਾਜ ਕਰਵਾ ਸਕਦੇ ਹੋ ਬਿਨਾਂ ਕਿਸੇ ਟੈਨਸ਼ਨ ਦੇ। ਬਸ ਤੁਸੀਂ ਪਰਮਾਤਮਾ ਨੂੰ ਯਾਦ ਰੱਖਣਾ, ਪਰਮਾਤਮਾ ਤੁਹਾਡੀ ਜ਼ਿੰਦਗੀ ਵਿੱਚ ਹਮੇਸ਼ਾ ਵਧੀਆ ਚੜ੍ਹਦਾ ਦਿਨ ਲੈ ਕੇ ਆਵੇ, ਤਾਂ ਕਿ ਸਾਨੂੰ ਕੋਈ ਵੀ ਮੁਸ਼ਕਿਲ ਸਾਡੀ ਜ਼ਿੰਦਗੀ ਵਿੱਚ ਸਾਨੂੰ ਆਉਣ ਨਾ। ਵੈਸੇ ਆ ਜਾਂਦੀ, ਪਰੰਤੂ ਕਿਸ ਕਿਸਮਤ ਕਰ ਕਿਸਮਤ ਕਰਕੇ, ਪਰੰਤੂ ਪਰਮਾਤਮਾ ਜੋ ਵੀ ਉਸ ਰੰਗ ਵਿੱਚ ਰੰਗ ਵਿੱਚ ਰਹਿੰਦਾ ਹੈ, ਉਸ ਨੂੰ ਪਰਮਾਤਮਾ ਹਮੇਸ਼ਾ ਆਪਣੇ ਨਾਲ ਵਧੀਆ ਸੁੱਖ ਸ਼ਾਂਤੀ ਦੀ ਜ਼ਿੰਦਗੀ ਬਖਸ਼ਦਾ। ਅਤੇ ਬਸ ਅਸੀਂ ਬਸ ਅਸੀਂ ਹੁਣ ਆਉਣ ਦਿਨਾਂ ਵਿੱਚ ਮੌਸਮ ਦੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੁੰਦੇ ਹਾਂ ਕੱਲ੍ਹ ਜਾਂ ਪਰਸੋਂ, ਕਿਉਂਕਿ ਇੱਕ ਤਕੜਾ ਪੱਛਮੀ ਸਿਸਟਮ ਹੋਈ ਇੱਕ ਜੋ ਕਿ ਮੌਨਸੂਨ ਜੱਟ ਪੱਛਮੀ ਜਾਂ ਪੂਰਬੀ ਜੱਟ ਫਿਰ ਤੋਂ ਉੱਤਰ ਭਾਰਤ ਪ੍ਰਭਾਵਿਤ ਕਰਨ ਜਾ ਰਹੀ ਹੈ। ਧੰਨਵਾਦ।